ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਵੱਲੋਂ ਕਾਂਗਰਸ ਦੇ ਕਿਸਾਨ ਸੈੱਲ ਦੇ ਸਾਰੇ ਮੈਂਬਰਾਂ ਨੂੰ ਅਤੇ ਕਾਂਗਰਸ ਦੇ ਵਰਕਰਾਂ ਨੂੰ ਮੌੜ ਹਲਕੇ ਦੇ ਚੌਂਕੇ ਪਿੰਡ ਦੀ ਅਨਾਜ ਮੰਡੀ ਦੇ ਲਈ ਖੁੱਲ੍ਹਾ ਸੱਦਾ ਦੇ ਦਿੱਤਾ ਹੈ। ਦੱਸ ਦਈਏ ਕਿ ਕਾਂਗਰਸ ਪ੍ਰਧਾਨ Raja Warring ਵੱਲੋਂ ਇਹ ਹੁਣ ਐਲਾਨ ਕੀਤਾ ਗਿਆ ਹੈ ਕਿ ਭਲਕੇ ਚੌਂਕੇ ਪਿੰਡ ਦੀ ਅਨਾਜ ਮੰਡੀ ਤੋਂ ਇੱਕ ਕਿਸਾਨਾਂ ਦਾ ਵੱਡਾ ਕਾਫਲਾ ਕਿਸਾਨਾਂ ਦਾ ਵੱਡਾ ਕਾਫਲਾ ਬੱਲੋ ਪਿੰਡ ਲਈ ਰਵਾਨਾ ਹੋਵੇਗਾ। ਦੱਸ ਦਈਏ ਕਿ Raja Warring ਦੇ ਮੁਤਾਬਕ ਚੌਂਕੇ ਪਿੰਡ ਤੋਂ ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨ ਅਤੇ ਕਾਂਗਰਸੀ ਵਰਕਰ ਇਕੱਠੇ ਹੋ ਕੇ ਕਾਫਲੇ ਦੇ ਰੂਪ ਦੇ ਵਿੱਚ ਰੋਸ ਪ੍ਰਦਰਸ਼ਨ ਕਰਨਗੇ। ਇਹ ਕਾਫਲਾ ਚੌਂਕੇ ਪਿੰਡ ਤੋਂ ਸ਼ੁਰੂ ਹੋ ਕੇ ਮ੍ਰਿਤਕ ਕਿਸਾਨ ਨੌਜਵਾਨ ਸ਼ੁਭਕਰਨ ਦੇ ਬੱਲੋ ਪਿੰਡ ਪਹੁੰਚ ਕੇ ਖਤਮ ਹੋਵੇਗਾ।
ਦਿੱਤਾ। ਮੈਂ ਤਮਾਮ ਆਪਣੇ ਪੰਜਾਬ ਦੇ ਲੋਕਾਂ ਦਾ ਔਰ ਆਪਣੀ ਕਾਂਗਰਸ ਪਾਰਟੀ ਦਾ ਦੇ ਵਰਕਰ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਔਰ ਇਹ ਲੜਾਈ ਇੱਥੇ ਹੀ ਨਹੀਂ ਹੈ, ਇਹ ਨਿਰੰਤਰ ਆਪਾਂ ਜਾਰੀ ਰੱਖਣੀ ਹੈ ਤੇ ਤੁਸੀਂ ਅਹ, ਸਾਰਿਆਂ ਨੇ ਇਸ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਆਪਦਾ ਹਿੱਸਾ ਤੇ ਯੋਗਦਾਨ ਪਾਉਣਾ ਹੈ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਲੜਦੇ ਰਹੋਗੇ ਤੇ ਆਪਾਂ ਬੈਠਣਾ ਨਹੀਂ ਹੈ, ਕਿਉਂਕਿ ਇਹ ਸਮਾਂ ਬੈਠਣ ਦਾ ਨਹੀਂ ਹੈ, ਕਿਉਂਕਿ ਪੰਜਾਬ ਦਾ ਅੰਨਦਾਤਾ ਬਰੂਹਾਂ ਤੇ ਬੈਠਾ ਹੈ ਔਰ ਉਹਦੇ ਨਾਲ ਪਾਕਿਸਤਾਨ ਵਾਲਾ ਵਤੀਰਾ ਹੋ ਰਿਹਾ ਹੈ। ਸੋ ਇਹ ਇਹ ਲੜਾਈ ਅਸੀਂ ਚਾਹੇ ਪਿੱਛੇ ਰਹਿ ਕੇ ਲੜਨੀ ਹੈ, ਲੇਕਿਨ ਅਸੀਂ ਲੜਨੀ ਜ਼ਰੂਰ ਹੈ। ਕਿਸੇ ਪ੍ਰਕਾਰ ਦੀ ਸਹਾਇਤਾ, ਆਰਥਿਕ ਮਦਦ ਬੰਦਿਆਂ ਦੀ, ਤੁਸੀਂ ਬਾਰਡਰ ਤੇ ਉੱਥੇ ਜਾਂਦੇ ਰਿਹਾ ਕਰੋ ਜਦੋਂ ਕਿਸਾਨ ਭਰਾਵਾਂ ਦੀ ਆਵਾਜ਼ ਆਉਂਦੀ ਹੈ, ਨਹੀਂ ਤਾਂ ਆਮ ਮੁਹਾਰੇ ਵੀ ਸਾਨੂੰ ਜਾਣਾ ਚਾਹੀਦਾ ਹੈ। ਔਰ ਦੂਸਰੀ ਗੱਲ ਬੇਨਤੀ ਕਰਨੀ ਚਾਹੁੰਦਾ, ਕੱਲ ਨੂੰ ਕਿਸਾਨ ਜਿਹੜਾ ਆਪਣਾ ਸੈੱਲ ਹੈ, ਆਪਣੇ ਪਾਰਟੀ ਦਾ ਕਿਸਾਨ ਸੰਗਠਨ ਜਿਹੜਾ ਹੈਗਾ, ਜਿਹਦੇ ਆਗੂ ਸੁਖਪਾਲ ਸਿੰਘ ਖਹਿਰਾ ਸਾਹਿਬ ਆਪਣੇ ਸਤਿਕਾਰਯੋਗ ਲੀਡਰ ਔਰ ਨਾਲ ਪੰਜਾਬ ਦੇ ਕਿਰਨਜੀਤ ਸਿੰਘ ਮਿੱਠਾ ਜਿਹੜੇ ਤਰਨਤਾਰਨ ਨੇ, ਇਹ ਫੈਸਲਾ ਆਪਣੇ ਕਿਸਾਨ ਸੰਗਠਨ ਨੇ ਲਿਆ ਕਿ ਕਾਂਗਰਸ ਕਿਸਾਨ ਸੰਗਠਨ ਨੇ ਕਿ ਆਪਾਂ ਕੱਲ ਨੂੰ ਅ ਚੌਂਕੇ ਪਿੰਡ, ਜਾਣੀ ਕਿ ਹਲਕਾ ਮੌੜ ਚੌਂਕੇ ਪਿੰਡ, ਠੀਕ ਗਿਆਰਾਂ ਵਜੇ ਆਪਾਂ ਮੰਡੀ ਦੇ ਵਿੱਚੋਂ ਕਿਸਾਨ ਆਪਣਾ ਜਿਹੜਾ ਉਹ ਮਾਰਚ ਸ਼ੁਰੂ ਕਰਾਂਗੇ ਬੱਲੋ ਪਿੰਡ ਤੱਕ, ਜਿੱਥੇ ਸਾਡਾ ਸ਼ੁਭਕਰਨ ਦੀ ਮੌਤ ਹੋਈ, ਉਹ ਇੱਕੀ ਸਾਲਾਂ ਦਾ ਸਾਡਾ ਭਰਾ ਨੌਜਵਾਨ। ਸੋ ਆਪਾਂ ਇੱਕ ਮਾਰਚ ਦੇ ਰੂਪ ਦੇ ਵਿੱਚ ਉੱਥੇ ਜਾਵਾਂਗੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਾਂਗੇ ਔਰ ਉਹਨਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਵੀ ਦੇਵਾਂਗੇ। ਸੋ ਇਹ ਨਿਰੰਤਰ ਆਪਾਂ ਲੜਾਈ ਜਾਰੀ ਰੱਖਣੀ ਹੈ। ਸੋ ਪੰਜਾਬ ਕਾਂਗਰਸ, ਜਿਹੜੀ ਕਾਂਗਰਸ ਸਾਡਾ ਕਿਸਾਨ ਸੰਗਠਨ ਹੈ, ਉਹ ਇਹ ਮਾਰਚ ਕਰ ਰਿਹਾ ਔਰ ਮੈਂ ਸਮੂਹ ਕਾਂਗਰਸ ਦੇ ਭਰਾਵਾਂ ਨੂੰ, ਸਾਥੀਆਂ ਨੂੰ, ਖਾਸ ਕਰਕੇ ਆਸੇ-ਪਾਸੇ ਜਿਹੜੇ ਹਲਕਾ ਮੌੜ ਦੇ ਹੈ ਜਾਂ ਰਾਮਪੁਰਾ ਦੇ ਹੈ ਜਾਂ ਬਠਿੰਡਾ ਦੇ ਹੈ ਜਾਂ ਮਲੋਟ, ਮੁਕਤਸਰ ਜਾਂ ਆਸੇ-ਪਾਸੇ ਮਾਨਸਾ, ਇਹ ਸਾਰੇ ਮੇਰੇ ਸਾਥੀਆਂ ਨੂੰ, ਕਾਂਗਰਸੀ ਵਰਕਰਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਠੀਕ ਗਿਆਰਾਂ ਵਜੇ ਉੱਥੇ ਤੁਸੀਂ ਹੁੰਮ ਹਮਾ ਕੇ ਉੱਥੇ ਪਹੁੰਚਣਾ ਹੈ ਤੇ ਨਾਲ ਹੀ ਆਪਾਂ ਉਸ ਮਾਰਚ ਦੇ ਵਿੱਚ ਉਸ ਆਪਣੇ ਸਾਥੀ ਆਸੇ, ਪੰਜਾਬ ਦੇ ਪੁੱਤਰ ਆਸੇ ਇਨਸਾਫ ਦੀ ਮੰਗ ਕਰਨੀ ਹੈ ਤੇ ਲੜਾਈ ਲੜਨੀ ਹੈ। ਫਿਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਜ਼ਰੂਰ ਪਹੁੰਚੋਗੇ। ਸੋ ਤਕੜੇ ਹੋ ਕੇ ਆਪਾਂ ਕਿਸਾਨਾਂ ਦੀ ਲੜਾਈ ਲੜਨੀ ਹੈ। ਜੈ ਜਵਾਨ ਜੈ ਕਿਸਾਨ ਦਾ ਨਾਅਰਾ ਬੁਲੰਦ ਰੱਖਣਾ ਹੈ। ਸੋ ਮਿਲਦੇ ਹਾਂ ਫਿਰ ਕੱਲ ਨੂੰ ਠੀਕ ਗਿਆਰਾਂ ਵਜੇ ਚੌਂਕੇ ਦੀ ਮੰਡੀ ਦੇ ਵਿੱਚ ਤੇ ਬੱਲੋ ਤੱਕ ਦਾ ਆਪਣਾ ਮਾਰਚ ਹੋਊਗਾ। ਸੋ ਇਹ ਕਿਸਾਨ ਸੰਗਠਨ ਆਪਣਾ ਸੈੱਲ ਕਰ ਰਿਹਾ, ਜਿਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਸਾਹਿਬ ਕਿ ਸਾਡੇ ਕੌਮੀ ਜਿਹੜੇ ਕਿਸਾਨ ਸੈੱਲ ਦੇ ਚੇਅਰਮੈਨ ਨੇ ਤੇ ਨਾਲ ਹੀ ਉਹਨਾਂ ਦੇ ਕਿਰਨਜੀਤ ਸਿੰਘ ਮਿੱਠਾ ਸਾਹਿਬ, ਇਹ ਪ੍ਰੋਗਰਾਮ ਦਿੱਤਾ ਹੈ। ਸੋ ਆਪਾਂ ਸਾਰਿਆਂ ਨੇ, ਕਾਂਗਰਸ ਦੇ ਭਰਾਵਾਂ ਨੇ ਉਹਦੇ ਵਿੱਚ ਸ਼ਮੂਲੀਅਤ ਕਰਨੀ ਹੈ। ਧੰਨਵਾਦ।